ਮਰਪਾ ਜੀ ਸਿੰਘ ਕੀ ਕਰ ਰਹੀ ਗਾ ਮੈਂ ਸੰਤੋਖਸ਼ਾ ਨਾ ਮਾਡਾ ਪਰ ਆਏ ਆ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ ਸਵੇਰੇ 4:30 ਵਜੇ ਸਾਢੇ 4:30 ਜੇ ਉੱਠੇ ਆ ਤੇ ਸੰਤੋਖ ਦੇ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਜੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੂੰ ਪਛਾਣ ਕੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤਣ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਵਾ ਮੇਰੇ ਏਟੀਐਮ ਵਗੈਰਾ ਸੀ ਉਹ ਵੀ ਨਾਲ ਚਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿਲ 파ੜ ਪਿੱਛੇ ਕੋਠੀ ਦੇਗੇ ਗ੍ਰਿਲ ਲਾਈ ਸੀ ਗ੍ਰਿਲ 파ੜ ਖੋਲ ਕੇ ਨਾ ਛੁੱਟ ਗਏ ਬਾਹਰ ਛੁੱਟ ਗਏ ਨੇ ਜਿਹੜੀ ਚੋਰੀ ਹੈ ਨਾਲ ਨਾਲ ਕੋਠੀਆਂ ਨੇ ਬਿਲਕੁਲ ਨਾਲ ਨਾਲ ਕੱਠੀਆਂ ਜੀ ਮੈਂ ਚੋ ਸਾਂਝੀ ਕਾਂਦੇ ਚਾ ਉਹਨਾਂ ਨੇ ਸੋਨਾ ਵੀ 10 ਗ੍ਰਾਮ ਕੱਢਿਆ ਉਹਨਾਂ ਨੇ 15 ਗ੍ਰਾਮ 15 ਤੋਂ ਹਾਂਜੀ ਸ਼ਾਟ ਮੇਰਾ 10 ਗ੍ਰਾਮ ਕਰੀਬ ਬਾਕੀ ਡਿਟੇਲ ਹੀ ਪੁਲਿਸ ਨੂੰ ਜਾਣਤੀ ਐ ਤਲਾਹ ਦੇਤੀ ਆ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਸਹੀ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਕਿ ਵਿਕਣ ਡਾਊਟ ਕਾਰ ਮਲਾ ਲਿਆ ਹਾਂ ਜੀ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਚੀ ਕਹਣਾ ਚਾਹੋਗੇ ਜਿਹੜੂ ਆਏ ਲੱਗੇ ਨਹੀਂ ਮੈਂ ਦੇਖੋ ਕਹਿ ਰਹੇ ਜੀ ਕਿ ਬਹੁਤ ਢਿੱਲੀ ਕਾਰਜ ਜਾਰੀ ਆ ਪੁਲਿਸ ਦੀ ਜਿਹੜਾ ਇਸ ਕੰਮ ਹੋ ਰਿਹਾ ਸਾਰਾ ਕੋਈ ਵੀ ਕਹਿੰਦੇ ਅੰਦਰ ਹੀ ਸੁੱਤੀ ਆ ਹਾਂ ਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਹਾਂ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚੋਂ ਚੋਰੀ ਹੋਈ ਤੀਸਰਾ ਕਮਰਾ ਜਿਹ ਉਹ ਵੀ ਇਮਾਨ ਕਰਦੇ ਹੋ ਪੁਲਿਸ ਕੋਲ ਅਸੀਂ ਦੇਖੋ ਕਿ ਇਹਨੇ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਪਿੰਡ ਵਾਸਤੇ ਨੱਥ ਪਈ ਜੇ ਲੋਕਾਂ ਨੂੰ ਹੋਰ ਨਾ ਜਿੰਦਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਆਇਆ ਤਾਂ ਹੋਰ ਕੀ ਨਾ ਨਾ ਹੋ ਸਕੋ ਬਾਕੀ ਮੇਰਾ ਨਾਮ ਸੰਤੋਖ ਸਿੰਘ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗਿੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਮਾਨ ਕਿੰਨਾ ਸਮਾਨ ਚੋਰੀ ਹੋਇਆ 15 ਗ੍ਰਾਮ ਤੋਂ ਲੈ ਸੋਨਾ ਹੈ ਤੇ 17000 ਰੁਪਏ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ ਬਾੜੀ ਤੋੜ ਕੇ ਉਦੋਂ ਪਿੱਛੋਂ ਦੀ ਆ ਗਏ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਕੀ ਘਰ ਨਹੀਂ ਇਹ ਹੀ ਘਰੇ ਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੁਈ ਭਾ ਗਏ ਜਾਂ ਕਿਸੇ ਪੀ ਕੀਤਾ ਅਹੀ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸਿਓਂ ਆਪਣਾ ਦਰਵਾਜ਼ਾ ਬੰਦ ਕੀਤਾ ਸੀ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉਧਰਲੇ ਪਾਸਿਓਂ ਬਾਰੀ ਖੁੱਲੀ ਸੀ ਉਹ ਉਹਦੇ ਥਾਣੀ ਲੰਘ ਕੇ ਤੇ ਉਹ ਚੋਰੀ ਕਰ ਗਿਆ ਕੀ ਲੱਗਦਾ ਤੁਹਾਨੂੰ ਭੀਤੀ ਦਾ ਮੌਸਮ ਤਾਂ ਬਾਰਿਸ਼ ਦਾ ਹੈ ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਭੀਤ ਕੋਈ ਬੰਦਾ ਭੀਤੀ ਪਿਆ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਣੀ